ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਆਪਾਂ ਇੱਕ ਤਜਰਬਾ ਕਰ ਰਹੇ ਸੀ, ਥੋੜ੍ਹਾ ਜਿਹਾ ਕਨਫਿਊਜ਼ ਵੀ ਹੋ ਗਏ, ਥੋੜ੍ਹਾ ਜਿਹਾ ਸੋਚਣ ਤੇ ਮਜਬੂਰ ਵੀ ਹੋ ਗਏ। ਗੰਢੇ ਆਪਾਂ ਲਾਏ ਸੀ ਤੇ ਗੰਢਿਆਂ ਦਾ ਕਾਣਾ ਜਿਹੜੇ ਵੀਰਾਂ ਤੋਂ ਲੈ ਕੇ ਆਏ ਸੀ ਨਾ, ਤਾਂ ਉਹ ਵੀਰ ਕਹਿੰਦੇ ਵੀ ਗੰਢੇ ਤੁਸੀਂ ਨਾ ਐਤਕੀ ਗੋਡਿਓ ਨਾ, ਲਾ ਜ਼ਰੂਰ ਦਿਓ ਪਰ ਗੰਢਿਆਂ ਨੂੰ ਗੋਡਣਾ ਨਹੀਂ। ਬਸ ਇਸੇ ਗੱਲ ਤੇ ਮਜਬੂਰ ਹੋ ਗਏ ਵੀ ਹੁਣ ਗੋਡੀਏ ਕਿ ਨਾ। ਚਲੋ ਜੀ ਕਰਿਆ ਵੀ ਇੱਕ ਵਾਰੀ ਪਾਣੀ ਲਾਇਆ ਸੀ, ਵੱਤਰ ਆ ਗਏ, ਵਧੀਆ ਗੰਢੇ ਚੰਗੇ ਨੇ, ਤੇ ਜੇ ਆਪਾਂ ਇਹ ਕੱਖ ਕੰਡਾ ਐਂ ਹੀ ਹੋ ਗਿਆ ਤਾਂ ਫਿਰ ਇਹ ਮੁਸ਼ਕਲ ਹੋ ਜਾਊਗਾ, ਗੰਢੇ ਹੋਣੇ ਨਹੀਂ। ਤੇ ਨਾ ਹੁਣ ਐਂ ਸੋਚਿਆ ਵੀ ਇੱਕ ਕਿਆਰੀ ਤਾਂ ਦੋਸਤੋ ਆਪਾਂ ਗੰਢਿਆਂ ਦੀ ਗੋੜਤੀ, ਮਤਲਬ ਗੋੜ ਦੇਣੀ ਹੈ, ਥੋੜ੍ਹੀ ਜਿਹੀ ਰਹਿ ਗਈ, ਤੁਸੀਂ ਦੇਖ ਸਕਦੇ ਹੋ। ਤੇ ਆਹ ਕਿਆਰੀ ਹੈ ਜਿਹੜੀ ਆਪਣੀ ਗੰਢਿਆਂ ਦੀ, ਇਹ ਆਪਾਂ ਗੋਡਣੀ ਨਹੀਂ ਐਤਕੀ, ਆਪਾਂ ਇਹ ਵੀ ਤਜਰਬਾ ਕਰਕੇ ਦੇਖਾਂਗੇ, ਕਿਉਂਕਿ ਜਿਹੜੇ ਵੀਰਾਂ ਤੋਂ ਆਪਾਂ ਗੰਢਿਆਂ ਦਾ ਕਣ ਲੈ ਕੇ ਆਏ ਸੀ ਉਹ ਵੀ ਤੁਹਾਨੂੰ ਦੱਸਾਂਗੇ। ਤੇ ਵੀ ਉਹ ਵੀਰ ਕਹਿੰਦੇ ਨਾ ਗੰਢੇ ਲਾ ਜ਼ਰੂਰ ਦਿਓ, ਚੁੰਡੀਆਂ ਨਾਲ ਘਾਹ ਕੱਢ ਦਿਓ ਜੇ ਹੋ ਗਿਆ ਤਾਂ, ਪਰ ਨਾ ਇਹਨੂੰ ਗੋਡਿਓ ਨਾ। ਤੇ ਆਪਾਂ ਇਹ ਵੀ ਤਜਰਬਾ ਕਰਨਾ ਐਤਕੀ ਵਧੀਆ ਵੀ ਗੰਢੇ ਬਿਨਾਂ ਗੋਡੇ ਤੋਂ ਚੰਗੇ ਹੋਣਗੇ ਕਿ ਗੋਡ ਕੇ ਚੰਗੇ ਹੋਣਗੇ। ਤੁਸੀਂ ਵੀ ਮੇਰਾ ਵੀਰ ਕਮੈਂਟ ਕਰਕੇ ਸਾਰੇ ਵੀਰ ਸੱਜਣ ਦੱਸਿਓ, ਕਿਸਾਨ ਭਰਾ, ਵੀ ਗੋਡਣ ਦਾ ਫਾਇਦਾ ਕਿ ਇਹ ਨਾ ਗੋਡਣ ਦਾ ਫਾਇਦਾ। ਹੁਣ ਇਸ ਕਰਕੇ ਆਪਾਂ ਇੱਕ ਕਿਆਰੀ ਨੂੰ ਗੋਡਦੇ ਨਹੀਂ, ਪਲੇਨ ਇੱਦਾਂ ਹੀ ਛੱਡ ਦੇਣਾ। ਤੁਸੀਂ ਦੇਖ ਸਕਦੇ ਹੋ ਆਹ ਕਿਆਰੀ, ਤੁਹਾਨੂੰ ਜਦੋਂ ਪੱਟੇ ਗੰਢੇ ਉਦੋਂ ਵੀ ਦੱਸ ਦਿਖਾਵਾਂਗੇ ਵੀ ਗੋਡੇ ਗੁਡਾਈ ਵਾਲੀ ਕਿਆਰੀ ਦੇ ਵਿੱਚ ਗੰਢੇ ਵਧੀਆ ਹੋਏ ਆ ਕਿ ਬਿਨਾਂ ਗੋਡਣ ਵਾਲੀ ਕਿਆਰੀ ਦੇ ਵਿੱਚ। ਤੇ ਪਰਲੇ ਬੰਨੇ ਆਪਾਂ ਖਾਣ ਪੀਣ ਜੋਗਾ ਆਪਣਾ ਲਸਣ ਲਾਇਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਨਾ ਬਸ ਐਤਕੀ ਇਹ ਤਜਰਬਾ ਕਰਕੇ ਦੇਖ ਲਿਆ ਵੀ ਆਪਾਂ ਧਨੀਆ ਵੀ ਲਾਈਏ। ਤੁਸੀਂ ਦੇਖੋ ਵੱਟਾਂ ਦੇ ਉੱਤੇ ਖਾਣ ਪੀਣ ਜੋਗਾ, ਹੁਣ ਗਰਮੀ ਦੀ ਰੁੱਤ ਹੈ ਤੇ ਵਧੀਆ ਗੰਢਿਆਂ ਦੀ ਚਟਣੀ ਲਸਣ ਪਾ ਕੇ ਵਧੀਆ ਬਣਿਆ ਕਰੂਗੀ। ਤੇ ਸਾਰੇ ਨਾ ਤੁਸੀਂ ਦੇਖੋ ਆ ਵੱਟਾਂ ਤੇ ਇਹ ਲਾਤਾ ਸਾਰੇ ਬੰਨੇ ਗੰਢਿਆਂ ਦੇ ਉੱਤੇ ਧਨੀਆ, ਤੇ ਬਹੁਤ ਸੋਹਣਾ ਮੇਰਾ ਵੀਰ ਧਨੀਆ ਬਹੁਤ ਹੀ ਸੋਹਣਾ ਸਾਰੇ ਕਿਸਾਨ ਭਰਾਵਾਂ ਨੇ ਵੀਰਾਂ ਨੇ ਲਾਇਆ ਹੋਊਗਾ। ਵੀ ਜਿ ਘੱਟ ਤੋਂ ਘੱਟ ਜਗ੍ਹਾ ਦੇ ਵਿੱਚ ਆਪਾਂ ਦੁਕਾਨਦਾਰੀ ਵੀ ਨਾਲ ਆਪਣੀ ਤੇ ਪਿੱਛੇ ਜਗ੍ਹਾ ਵੀ ਪਈ ਹੈ ਆਪਣੀ, ਤੇ ਮੈਂ ਕਿਹਾ ਕਿਉਂ ਨਾ ਖਾਣ ਪੀਣ ਜੋਗੀਆਂ ਆਪਾਂ ਇੱਥੋਂ ਸਬਜ਼ੀਆਂ ਉਗਾ ਵੀ ਲੈਂਦੇ ਹਾਂ। ਤੇ ਤੋਰੀਆਂ ਦੀ ਵੀ ਵੱਤ ਹੁਣ ਆ ਚੁੱਕੀ ਹੈ, ਤੇ ਤੋਰੀਆਂ ਆਪਾਂ ਇੱਥੋਂ ਇਸ ਸਾਈਡ ਦੇ ਵਿੱਚ ਕੰਧ ਦੇ ਨਾਲ ਨਾਲ ਲਾਤੀਆਂ, ਤੇ ਸਾਰੇ ਕਿਸਾਨ ਭਰਾਵਾਂ ਨੂੰ ਦੱਸ ਦਈਏ। ਤਾਂ ਜਦੋਂ ਇਹ ਤੋਰੀਆਂ ਵੇਲਾਂ ਵਾਹਵਾ ਹੋ ਗਈਆਂ ਤਾਂ ਇਹਨਾਂ ਨੂੰ ਨਾ ਰੱਸੀਆਂ ਬੰਨ੍ਹ ਕੇ ਸਿਰਫ ਅੰਗੂਰਾਂ ਦੀ ਵੇਲ ਵੇਲ ਦੇ ਨਾਲ ਇੱਥੋਂ ਐ ਸਿੱਧੀਆਂ ਬੰਨ੍ਹ ਦਾਂਗੇ ਤੇ ਖਾਣ ਪੀਣ ਜੋਗੀਆਂ ਤੋਰੀਆਂ ਵੀ ਬਹੁਤ ਹੋ ਜਾਂਦੀਆਂ ਨੇ। ਤਾਂ ਘੱਟ ਤੋਂ ਘੱਟ ਜਗ੍ਹਾ ਤੇ ਜਿਹੜੇ ਮੇਰੇ ਵੀਰ ਭਰਾਵਾਂ ਕੋਲ ਪਈ ਆ, ਤੇ ਘਰਾਂ ਦੇ ਵਿੱਚ ਵੀ ਅੰਗ ਆਪਣੇ ਬਗੀਚੇ ਦੇ ਵਿੱਚ, ਪਾਰਕਾਂ ਦੇ ਵਿੱਚ ਥੋੜ੍ਹੀ ਬਹੁਤੀ ਆਪਾਂ ਬਣਾਈ ਹੁੰਦੀ ਹੈ ਤੇ ਆਪਾਂ ਆਪਣੀਆਂ ਸਬਜ਼ੀਆਂ ਵੀ ਉਗਾ ਸਕਦੇ ਹਾਂ ਜੀ। ਤਾਂ ਮੇਰਾ ਵੀਰ ਜਦੋਂ ਗੰਢੇ ਪੱਟੇ ਉਦੋਂ ਵੀ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਜ਼ਰੂਰ ਵੀ ਗੁਡਾਈ ਵਾਲੀ ਗੰਢੇ ਸਹੀ ਹੋਣਗੇ ਕਿ ਬਿਨਾਂ ਗੁਡਾਈ ਵਾਲੇ। ਤੁਸੀਂ ਵੀ ਦੱਸਿਓ ਮੇਰਾ ਵੀਰ ਕਮੈਂਟ ਕਰਕੇ। ਅਗਲੀ ਵੀਡੀਓ ਤੇ ਅਗਲੇ ਬਲੌਗ ਦੇ ਵਿੱਚ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ।